ਅਬ ਚਲ ਨਗਰ ਗਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ RAM ਮਨੁਛੇ ਸੇ ਹੀ ਫਲ ਪਾਏ ਕਰਤੇ ਆਪ ਵਸਾਇਆ RAM ਅਬ ਚਲ ਨਗਰ ਗਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ RAM ਮਨ ਛੇ ਸੇ ਹੀ ਫਲ ਪਾਏ ਕਰਤੇ ਆਪ ਵਸਾਇਆ RAM ਕਰਤੇ ਆਪ ਵਸਾਇਆ ਸਰਬ ਸੁਖ ਪਾਇਆ ਪੁੱਤ ਭਾਈ ਸੇਖ ਬਧਾ ਬਿਗਾਸੀ ਗੁਣ ਗਾਵੇ ਪੂਰਨ ਪਰਮੇਸ਼ਰ ਕਾਰਜ ਆਇਆ ਰਾਸੇ ਤਾਬੇ ਆਪ ਸੁਆਮੀ ਆਪੇ ਰਖਾ ਆਪ ਪਿਤਾ અપਮਾਇ ਕਹੋ ਨਾਨਕ ਸਤ ਗੁਰ ਬਲਹਾਰੀ ਜਿਨ ਇਥਾਨ ਸੁਹਾਵਾ ਸੁਹਾਇਆ ਤਾਬੇ ਆਪ ਸੁਆਮੀ ਆਪੇ ਰਖਾ ਆ ਪਪੇਤਾ ਆਪ ਮਾਇਆ ਕੋ ਨਾਨਕ ਸਤਗੁਰ ਬਲਾਰੀ ਜਿਨਿ ਿਓ ਥਾਨ ਸੁਆਵਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਬਾਸ ਸੰਗਾੰਦਨ ਹੋਏ ਬਾਸ ਸੰਗਾਂਦ ਨਾ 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 ਹੋਏ ਚੰਦਨ ਕਿੰਨੇ ਕਟੇ ਬਾਸੇ ਬਾਸ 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 ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦਨ ਨਾ ਹੋਏ ਕਬੀਰ ਚੰਦਨ ਕਾ ਬਿਰਵਾ ਪਲਾ ਕਬੀਰ ਚੰਦਨ ਕਾ ਬਿਰਵਾ ਪਲਾ ਬੇੜਿਓ ਢਾਕ ਪਲਾਸ ਬੇੜਿਓ ਢਾਕ ਪਲਾਸ ਬੇੜਿਓ ਢਾਕ ਪਲਾਸ ਬੇੜਿਓ ਢਾਕ ਪਲਾਸ ਬਾਸ ਸੰਗਾਂਦ ਨਾ ਹੋਵੇ ਬਾਸ ਸੰਗਾਂਦ ਨਾ ਹੋਵੇ ਬਾਸ ਸੰਗਾਂਦ ਨਾ ਹੋਵੇ ਓਏ ਪਿਚੰਦ ਨਾ ਹੋਏ ਰਹੇ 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 ਬਸੇ ਜੋ ਚੰਦਨ ਪਾਸ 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 ਬਾਸ ਸੰਗਾਂਦ ਨਾ ਹੋਵੇ ਬਾਸ ਸੰਗਾਂਦ ਨਾ ਹੋਵੇ ਬਾਸ ਸੰਗਾਂਦ ਨਾ ਹੋਵੇ ਕਬੀਰ ਬਾਸ ਵਡਾਏ ਬੋੜਿਆ ਕਬੀਰ ਬਾਸ ਬਡਾਈ ਬੋੜਿਆ ਇਉਂ ਮਤ ਡੂਬੋ ਕੋਏ ਇਉਂ ਮਤ ਡੂਬੋ ਕੋਏ ਇਉਂ ਮਤ ਡੂਬੋ ਕੋਏ ਇਉਂ ਮਤ ਡੂਬੋ ਕੋਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਚੰਦਨ ਕਿੰਨੇ ਕਟੇ ਬਸੇ ਬਾਸ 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 ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾੰਦ ਨਾ ਹੋਏ ਬਾਸ ਸੰਗਾੰਦ ਨਾ ਹੋਏ ਇਹ ਸ਼ਾਵਦ ਭਗਤਕਬੀਰ ਸਾਹਿਬ ਜੀ ਦਾ ਉਚਾਰਿਆ ਹੋਇਆ ਏ ਜਿਹੇ ਦੇ ਵਿੱਚ ਭਗਤ ਜੀ ਬਿਆਨ ਕਰਦੇ ਨੇ ਬਾਸ ਬਾਰੇ ਵਿਚਾਰ ਕਰਨੀ ਆ ਆਪਾਂ ਅੱਜ ਬਾਸ ਬਾਰੇ ਪਰ ਆਪਾਂ 90% ਬਾਸ ਹੀ ਕਹਿੰਨੇ ਆ ਗਰਬਾਣੀ ਦੇ ਵਿੱਚ ਨ ਬਾਸ ਦੱਸਿਆ ਬੱਬੇ ਕਾ ਨਾ ਉਤੇ ਬਿੰਦੀ ਸਾਸਾ ਬਾਸ ਆਪਾਂ ਬਾਸ ਬਾਰੇ ਅੱਜ ਵਿਚਾਰ ਕਰਨੇ ਆ ਬਾਸ ਸੰਗਾਂੰ ਦਾ ਨਾ ਹੋਏ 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 ਚੰਦਨ ਦਾ ਦਰਖਤ ਬੜਾ ਸੁੰਦਰ ਅਤੇ ਖੁਸ਼ਬੂ ਵਾਲਾ ਹੁੰਦਾ ਹੈ ਚੰਦਨ ਦੇ ਬੂਟੇ ਦਿਆਲੇ ਦਿਵਾਲੇ ਜਿੱਤਨੀ ਵੀ ਬਨਾਸ ਪੱਤੀ ਹੈ ਸਾਰੀ ਦੀ ਸਾਰੀ ਚੰਦਨ ਹੋ ਜਾਂਦੀ ਹੈ ਪਰ ਬਾਸ ਚੰਦਨ ਨਹੀਂ ਹੁੰਦਾ ਕਿਉਂ ਕਬੀਰ ਸਾਹਿਬ ਕਹਿੰਦੇ ਨੇ ਕਬੀਰ ਬਾਸ ਬਡਾਈ ਬੋਡਿਆ ਯਾ ਮਤ ਡੂਬੋ ਕੋਏ ਚੰਦਨ ਕੇ ਨਿਕਟੇ ਬਸੇ ਬਾਸ ਸੰਗਾਂਦ ਨਾ ਹੋਏ ਚੰਦਨ ਕੇ ਨਿਕਟੇ ਨਿਕਟੇ ਦਾ ਮੈਨਾ ਪੇ ਕੋਲ ਰਹਿਣਾ 24 ਘੰਟੇ ਕੋਲ ਰਹਿਣਾ 12 ਮਹੀਨੇ 24 ਘੰਟੇ 30 ਦਿਨ ਚੰਦਨ ਕਿੰਨੇ ਕਿਟੇ ਬਾਸੇ ਬਾਸ ਸੰਗਾਂਦ ਨਾ ਹੋਏ ਇਹਨਾ ਚਿਹਰੇ ਦੇ ਕੋਲ ਰਹਿੰਦੇ ਆ ਪਰ ਬਾਸ ਦੇ ਵਿੱਚ ਸੰਗੰਧ ਨਹੀਂ ਹੁੰਦੀ ਕਿਉਂਕਿ ਬਾਸ ਦੇ ਵਿੱਚ ਪੰਜ ਔਗਣ ਹੁੰਦੇ ਹਨ ਬਾਸ ਦੇ ਵਿੱਚ ਪੰਜ ਔਗਣ ਹੁੰਦੇ ਹਨ ਕਿਉਂਕਿ ਸਭ ਤੋਂ ਪਹਿਲਾ ਔਗਣ ਹੈ ਸਾਰੀ ਬਨਾਸਪਤੀ ਨੂੰ ਉੱਚਾ ਲੰਮਾ ਅਤੇ ਹੰਕਾਰੀ ਹੁੰਦਾ ਹੈ ਸਾਰੀ ਬਨਾਸਪਤੀ ਨੂੰ ਉੱਚਾ ਹੁੰਦਾ ਹੈ ਦੂਜਾ ਦੂਜਾ ਔਗਣ ਹੈ ਇਹ ਗਾਂਡਾ ਵਾਲਾ ਹੁੰਦਾ ਹੈ ਤੀਸਰਾ ਔਗਣ ਹੈ ਕਿਸੇ ਨੇ ਇਹਦੇ ਤੇ ਪਿਆਰ ਨਾਲ ਹੱਥ ਵੀ ਫੇਰ ਦਿੱਤਾ ਇਹਨੇ ਚੋਬਾ ਹੀ ਦੇਣੀਆਂ ਹਨ ਛੇਲ ਤਾਂ ਹੀ ਦੇੜੀਆਂ ਹਨ ਚੌਥਾ ਔਗਣ ਹੈ ਬਾਰੋਂ ਬੜਾ ਪੱਕਾ ਮਜਬੂਤ ਤੇ ਪਰ ਅੰਦਰੋਂ ਖਾਲੀ ਹੁੰਦਾ ਹੈ ਪੰਜਵਾਂ ਔਗਣ ਹੈ ਪੰਜਵਾਂ ਔਗਣ ਹੈ ਜਦੋਂ ਹਨੇਰੀ ਆਉਂਦੀ ਹੈ ਨਾ ਨੀਕੀ ਨੀਕੀ ਹਵਾ ਚਲਦੀ ਹੈ ਫੇਰ ਹਵਾ ਤੇਜ਼ ਹੋ ਜਾਂਦੀ ਏ ਜਿੰਨੂੰ ਆਪਾਂ ਹਨੇਰੀ ਕਹਿ ਦਿੰਨੇ ਆ ਜਦੋਂ ਹਨੇਰੀ ਆਉਂਦੀ ਆ ਨਾ ਬਾਸ ਦੇ ਨਾਲ ਬਾਸ ਰਗੜ ਖਾਜੇ ਨਾ ਅੱਗ ਪੈਦਾ ਹੁੰਦੀ ਏ ਜਦੋਂ ਅੱਗ ਪੈਦਾ ਹੁੰਦੀ ਆ ਨਾ ਉਹ ਅੱਗ ਜੰਗਲਾਂ ਦੇ ਜੰਗਲ ਸੜ ਕੇ ਸੁਆਹ ਕਰ ਦਿੰਦੀ ਏ ਪਰ ਜਿਹੜਾ ਬਾਸ ਹੈ ਨਾ ਬਾਸ ਫੇਰ ਵੀ ਨਹੀਂ ਸੜਦਾ ਵੇਖਿਓ ਕਿਤੇ ਬਾਸ ਦੇ ਪੱਤੇ ਜੇ ਸੜਨਗੇ ਤਾਲੀਆਂ ਮਾੜੀਆਂ ਮੋਟੀਆਂ ਤੇ ਪਰ ਬਾਸ ਦੇ ਮੁੱਢਾ ਨੂੰ ਅੱਗ ਨਹੀਂ ਪੈਂਦੀ ਸਾਰੀ ਬਨਾਸਪਤੀ ਸੜ ਕੇ ਸੁਆਹ ਕਰ ਦਿੰਦਾ ਏ ਪਰ ਬਾਸ ਨੂੰ ਫੇਰ ਕੁਝ ਨਹੀਂ ਹੁੰਦਾ ਇਸ ਕਰਕੇ ਇਹਦੇ ਵਿੱਚ ਪੰਜੋ ਗੁਣ ਹੁੰਦੇ ਹਨ ਕਪੀਰ ਬਾਸ ਵਡਾਈ ਬੁੱਢਿਆ ਇਉ ਮਤ ਡੂਬੋ ਕੋਏ ਚੰਦਨ ਕੇ ਨਿਕਟੇ ਬਸੇ ਬਾਸ ਸੰਗਾਂਦ ਨਾ ਹੋਏ ਚੰਦਨ ਕੇ ਨਿਕਟੇ ਬਸੇ ਬਾਸ ਸੰਗਾਂਦ ਨਾ ਹੋਏ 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 ਚੰਦਨ ਕਿਨਕਟੇ ਬਸੇ ਬਾਸ ਚੰਦਨ ਕਿਨਕਟੇ ਬਸੇ ਬਾਸ ਚੰਦਨ ਕੇ ਨਿਕਟੇ ਬਸੇ ਬਾਸ ਚੰਦਨ ਕਿਨਕਟੇ ਬਸੇ ਬਾਸ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦਨਾ ਹੋਏ ਇਸੇ ਤਰ੍ਹਾਂ ਆਦਮੀ ਦੇ ਵਿੱਚ ਵੀ ਪੰਜ ਔਗਣ ਹੁੰਦੇ ਹਨ ਪਹਿਲਾ ਔਗਣ ਹੈ ਜਿਹੜਾ ਹੰਕਾਰੀ ਪੁਰਸ਼ ਹੁੰਦਾ ਨਾ ਉਹ ਉਹਦੇ ਵਿੱਚ ਜ਼ਿਆਦਾ ਹੁੰਦੇ ਮਾਇਆ ਧਾਰੀ ਤੇ ਅਤ ਅਨਾ ਬੋਲਾ ਸ਼ਬਦ ਨਾ ਸੁਣੇ ਰੋਲ ਕਚੋਰਾ ਪਹਿਲਾ ਤੋਂ ਮਾਇਆ ਹੁੰਦੀ ਉਹ ਦੇਖੋ ਮਾਇਆ ਵਾਲਾ ਹੁੰਦਾ ਏ ਦੂਸਰਾ ਔਗਣ ਉਹਦੇ ਵਿੱਚ ਵੀ ਵਡੀਆਂ ਗੰਢਾਂ ਹੁੰਦੀਆਂ ਨੇ ਤੀਜਾ ਜਿਹੜਾ ਵੀ ਇਹਦੇ ਨਾਲ ਪਿਆਰ ਨਾਲ ਬੁਲਾਵੇ ਉਸ ਨੇ ਉਸ ਨੇ ਇਹਨੂੰ ਨੀਵਾ ਹੀ ਸਮਝਣਾ ਹੈ ਕਿਉਂਕਿ ਮਾਇਆ ਵਾਲਾ ਜੁਹੰਦਾ ਉੱਚਾ ਹੁੰਦਾ ਤੇ ਚੌਥਾ ਬਾਹਰੋਂ ਵੱਡਾ ਸੁਭ ਬਚਨ ਸੁਣਾਵੇ ਸੰਤ ਬਣਿਆ ਹੁੰਦਾ ਹੈ ਬੜੇ ਟਾਈਆਂ ਛਾਈਆਂ ਲਾਈਆਂ ਹੁੰਦੀਆਂ ਬੜੇ ਚਿੱਟੇ ਬਸਤਰ ਪਹਿਨੇ ਹੁੰਦੇ ਤੇ ਅੰਦਰੋਂ ਇਹਨੇ ਚੋਬਾਂ ਹੀ ਦੇਲੀਆਂ ਹਨ ਅੰਦਰੋਂ ਇਹਨੇ ਚੋਬਾਂ ਹੀ ਦੇਲੀਆਂ ਅੰਦਰੋਂ ਖਾਲੀ ਹੁੰਦਾ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਤਨਾ ਸਿਮਰ ਰੁਖ ਵੜਾ ਉੱਚਾ ਸੀ ਨਾ ਸਿਮਲ ਰੁਖ ਵੀ ਵੜਾ ਉੱਚਾ ਸੀ ਉਹ ਵੀ ਬੜਾ ਹੰਕਾਰੀ ਸੀ ਸਿਮਲ ਰੁਖ ਸਰਾਇਰਾ ਆਤ ਧੀਰ ਗਿਆ ਤੇ ਮੋਚ ਵੜਾ ਉੱਚਾ ਲੰਮਾ ਸੀ ਸਿਮਰ ਰੁਖ ਸਰਾਇਰਾ ਆਤ ਧੀਰ ਗਿਆ ਤੇ ਮੋਚ ਓ ਜਵਾਵੇ ਆਸ ਕਰ ਜਾਏ ਨਰਾਸੇ ਕੇਤ ਜਦੋਂ ਪੰਛੀ ਆਉਂਦੇ ਆ ਨਾਸ ਕਰਕੇ ਫਿਰ ਵੜਾ ਉੱਚਾ ਦਰੱਖਤ ਹੈ ਕੁਛ ਫਾਲ ਖਾਣ ਨੂੰ ਮਿਲੂਗਾ ਸੇਂਬਾ ਦਾ ਕਸਰਾ ਹੈਰਾ ਅਤ ਤੀਰ ਗਿਆ ਤੇ ਮੋਚ ਓ ਜਵਾਵੇ ਆਸ ਕਰ ਜਾਏ ਨਰਾਸੇ ਕੇਤ ਫਾਲ ਫਿੱਕੇ ਫੁੱਲ ਬੱਕ ਬਕੇ ਫਾਲ ਜਿਹੜੇ ਫਿੱਕੇ ਫੁੱਲ ਬੱਕ ਬਕੇ ਔਰ ਤਰ੍ਹਾਂ ਦੇ ਫਾਲ ਫਿੱਕੇ ਫੁੱਲ ਬੱਕ ਬਕੇ ਕਾਮ ਨਾ ਆਵੇ ਪਤ ਉਹਦੇ ਜਿਹੜੇ ਕਾਮ ਐ ਨਾ ਉਹਦੇ ਪੱਤੀ ਉਹਦੀ ਕਾਮ ਨਹੀਂ ਆਉਂਦੀ ਕਿਸੇ ਕਾਮ ਨਹੀਂ ਆਉਂਦੇ ਮੇਠਤ ਨੀ ਵੀ ਨਾਨਕਾ ਗੋਂ ਚੰਗਿਆਂ ਜਾਂ ਤਤ ਸਭ ਕੋ ਨਿਵੇਂ ਆਪਕੋ ਪਰ ਕੋ ਨਿਵੇਂ ਨ ਕੋਏ ਧਰ ਤਰਾਜੂ ਤੋਲਿਏ ਨਿਵੇਂ ਸਗੋਰਾ ਹੋਏ ਅਪਰਾਧੀ ਦੂਣਾ ਨਿਵੇਂ ਜੋ ਹਲਤਾ ਮਿਲਗਾਏ ਸੀਸ ਨਵਾਈਏ ਕਿਆ ਥੀਏ ਸਾਬ ਜੀ ਕਹਿੰਦੇ ਨੇ ਸੀਸ ਨਵਾਉਣ ਦਾ ਕੀ ਫਾਇਦਾ ਮੱਥਾ ਟੇਕਨ ਦਾ ਕੀ ਫਾਇਦਾ ਸੀ ਸਨ ਵਾਏ ਕੀ ਆਥੀਏ ਜੋ ਰਦੇ ਕੁ ਸਿੱਧੇ ਜਾਏ ਜਾਂ ਭਾ ਰਦੇ ਪੁੱਠੇ ਸਿੱਧੇ ਜਾਣਾ ਪੁੱਠੇ ਸਿੱਧੇ ਜਾਂ ਪੁੱਠੇ ਜਾਣਾ ਕਿ ਸਿੱਧੇ ਫਿਰ ਆਪਾਂ ਨੂੰ ਨਮਸ਼ਕਾਰ ਝੂਠੀਆਂ ਨਮਸ਼ਕਾਰਾਂ ਕਰਦੇ ਆਪਾਂ ਆਪਾਂ ਆਪਣੀਆਂ ਉਹਦੇ ਨਹੀਂ ਛੱਡਦੇ ਗੁਰੂ ਘਰ ਜਾਣੇ ਮੈਂ ਡਾਕਟਰ ਬੋਲਦਾ ਹੀ ਮੈਂ ਪ੍ਰੋਫੈਸਰ ਬੋਲਦਾ ਹੀ ਮੈਂ ਐਸਐਸਪੀ ਬੋਲਦਾ ਹੀ ਉਹੋਈ ਗੱਲਾਂ ਉਹੋਈ ਬਾਤਾਂ ਗੁਰੂ ਘਰ ਜਾਣੇ ਉਹ ਸਭ ਕੁਛ ਉਹਦੇ ਛੱਡ ਕੇ ਜਾਣੇ ਆਖੇ ਮੈਂ ਇੱਕ ਪ੍ਰਾਣੀ ਇਨਸਾਨ ਚੱਲਿਆ ਪ੍ਰਾਣੀ ਚੱਲੀ ਆ ਕੋਈ ਯੋਗਣ ਨਹੀਂ ਕੋਈ ਕੋਈ ਮੇਰੇ ਵਿੱਚ ਗੁਣ ਨਹੀਂ ਮੈਨੂੰ ਬਖਸ਼ ਲੈ ਪਾਤਸ਼ਾ ਆਪਾਂ ਉਹੋਈ ਸਭ ਕੁਝ ਮੈਂ ਡਾਕਟਰ ਬੋਲਦਾ ਹੀ ਮੈਂ ਪ੍ਰੋਫੈਸਰ ਬੋਲਦਾ ਹੀ ਮੈਂ ਅਫਸਰੀ ਭਲਾਣੇ ਤਾਂ ਦੇ ਲੱਗਾ ਫੇ ਤੁਮ ਆਪ ਸਰ ਫੇਰੇ ਤੇ ਕੀ ਲੈਣ ਆਇਆ ਫਿਰ ਆਪਣੇ ਘਰ ਹੀ ਰਹਿ ਪਾਤਸ਼ਾਹ ਕਹਿੰਦੇ ਇਹ ਸਾਰੀਆਂ ਚੀਜ਼ਾਂ ਲਾ ਕੇ ਆਉਣਾ ਚਾਹੀਦਾ ਜਿਹੜੇ ਹੰਕਾਰੀ ਉੱਚੇ ਹੁੰਦੇ ਨਾ ਉਹਨਾਂ ਦਾ ਕੋਈ ਦੀਨ ਮਾਨ ਨਹੀਂ ਹੁੰਦਾ 52 ਬੀਖਿਓ ਬਾਨੇ ਬਾਨੇ ਬਾਸ ਬੀਖੋ ਬਾਨੇ ਬੀਖ ਬਾਸ ਤੇ ਸੁਖ ਬਹੈਨਾ ਜਿਵੇਂ ਜੰਗਲ ਵਿੱਚ ਚੰਦਨ ਦੇ ਬੂਟੇ ਤੋਂ ਸਾਬਤ ਗਾਂਧੀ ਮਿਲਦੀ ਆ ਨਾ ਸਾਰਿਆਂ ਨੂੰ ਤੇ ਸਾਰਿਆਂ ਨੂੰ ਸੁੱਖ ਮਿਲਦਾ ਉਸ ਦੀ ਸੰਗਤ ਨਾਲ ਸਧਾਰਨ ਰੁੱਖ ਵੀ ਚੰਦਨ ਬਣ ਜਾਂਦੇ ਹਨ ਭਾਵ 52 ਬੀਖੋ ਬਾਨੇ ਬਾ ਬੀਖ ਬਾਸੂ ਤੇ ਸੁਖ ਲਹੇਗਾ ਇਸ ਕਰਕੇ ਬਾਸ ਜਿਹੜਾ ਬਾਚ ਸਗੰਧ ਨਹੀਂ ਹੁੰਦੀ ਸਾਰੀਆਂ ਚੀਜ਼ਾਂ ਚ ਸਗੰਧ ਹੋ ਜਾਂਦੀ ਆ ਪਰ ਬਾਸ ਦੇ ਵਿੱਚ ਸਗੰਧ ਨਹੀਂ ਹੁੰਦੀ ਆਓ ਇੱਕ ਧਾਰਨਾ ਪੜ ਕੇ ਸਮਾਪਤੀ ਕਰੀਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਚੰਦਨ ਕਿ ਨੇਕਟੇ ਬਸੇ ਬਾਸ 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 ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਂਦ ਨਾ ਹੋਏ ਬਾਸ ਸੰਗਾਨਦਨਾ ਹੋਏ ਬਾਸ ਸੰਗਾਨਦਨਾ ਹੋਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ